ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਵੀਂ ਪੌੜੀ ਤੋਂ ਅੱਗੇ ਵਿਚਾਰ ਆਰੰਭ ਕਰਦੇ ਹਾਂ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੇ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵੀਚਾਰ। ਕੇਤੇ ਖਪ ਤੁਟੇ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਮੂਰਖ ਖਾਹੀ ਖਾਹੇ, ਕੇਤਿਆਂ ਦੂਖ ਭੂਖ ਸਦ ਮਾਰ। ਏ ਭੀ ਦਾਤ ਤੇਰੀ ਦਾਤਾਰ। ਬੰਦ ਖਲਾਸੀ ਪਾਨੈ ਹੋਏ, ਹੋਰ ਆਖ ਨ ਸਕੈ ਕੋਏ। ਜੇ ਕੋ ਖਾਇ ਕੇ ਆਖਣ ਪਾਏ, ਉਹ ਜਾਣੈ ਜੇਤੀਆਂ ਮੂੰਹ ਖਾਏ। ਆਪੇ ਜਾਣੈ ਆਪੇ ਦੇ, ਆਖੇ ਸੇ ਭਿ ਕੇਈ ਕੇ। ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਸ ਪੌੜੀ ਵਿੱਚ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਪਰਮਾਤਮਾ ਦੀ ਨਜ਼ਰ ਕਰਮ ਮਿਹਰ ਇਤਨੀ ਵੱਡੀ ਬਖਸ਼ਿਸ਼ ਹੈ, ਉਹਦੀ ਬਖਸ਼ਿਸ਼ ਲਿਖੀ ਨਹੀਂ ਜਾ ਸਕਦੀ, ਲਿਖਿਆ ਨਾ ਜਾਏ। ਬਹੁਤਾ ਕਰਮ, ਬਹੁਤ ਵੱਡਾ ਨਜ਼ਰ ਕਰਮ ਮਿਹਰ ਹੈ ਪ੍ਰਭੂ ਦੀ। ਇਤਨਾ ਕੁਝ ਜੀਵਾਂ ਵਾਸਤੇ ਉਹ ਕਰਦਾ ਹੈ ਕਿ ਉਹਦਾ ਕੋਈ ਅੰਤ ਪਾਰਾਵਾਰ ਨਹੀਂ। ਇਹ ਉਹਦਾ ਕਰਮ, ਉਹਦੀ ਬਖਸ਼ਿਸ਼ ਲਿਖੀ ਨਹੀਂ ਜਾ ਸਕਦੀ। ਵੱਡਾ ਦਾਤਾ ਤਿਲ ਨਾ ਤਮਾਏ, ਬਹੁਤ ਵੱਡਾ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਰੇ ਸੰਸਾਰ ਨੂੰ, ਇਨਸਾਨਾਂ ਹੀ ਨਹੀਂ, ਹੈਵਾਨਾਂ ਨੂੰ, ਚਿੜੀਆਂ ਪਤੰਗੀਆਂ, ਕੀੜੇ ਮਕੌੜਿਆਂ ਨੂੰ, ਸੈਲ ਪੱਥਰ ਮੇ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ, ਉਹਨਾਂ ਅੱਗੇ ਵੀ ਰਿਜ਼ਕ ਉਹਨੇ ਧਰਿਆ ਹੋਇਆ। ਵਿੱਚ ਉਪਾਏ ਸਾਇਰਾਂ ਤਿਨਾਂ ਵੀ ਰੋਜ਼ੀ ਦੇ, ਉਹਨਾਂ ਨੂੰ ਵੀ ਰੋਜ਼ੀ ਦਿੰਦਾ। ਜਿਹੜੇ ਸਾਗਰਾਂ ਸਮੁੰਦਰਾਂ ਵਿੱਚ ਪੈਦਾ ਨੇ, ਉਹਨਾਂ ਦੇ ਵੀ ਖੁਰਾਕ ਦਾ ਜ਼ਰੀਆ ਉਹੀ ਹੈ, ਉਹੀ ਵੱਡਾ ਦਾਤਾ। ਵੱਡਾ ਦਾਤਾ ਤਿਲ ਨਾ ਤਮਾਏ, ਜਿਸ ਨੂੰ ਜ਼ਰਾ ਜਿਤਨੀ ਵੀ ਕੋਈ ਲੋਭ ਲਾਲਚ ਨਹੀਂ, ਭਈ ਕਿਸੇ ਤੋਂ ਕੁਝ ਚਾਹੁੰਦਾ ਹੈ ਉਹ, ਤਾਂ ਕਿਸੇ ਨੂੰ ਦਾਤਾਂ ਬਖਸ਼ਦਾ ਹੈ, ਨਹੀਂ। ਉਹ ਦਾਤਾਂ ਦੇਈ ਜਾ ਰਿਹਾ, ਦੇਈ ਜਾ ਰਿਹਾ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਜੀਵ ਜੁਗੋ ਜੁਗੰਤਰਾਂ ਤੋਂ ਖਾਂਦੇ ਆ ਰਹੇ ਨੇ, ਉਹਦੀ ਦਿੱਤੀਆਂ ਦਾਤਾਂ ਵਰਤ ਰਹੇ ਨੇ, ਉਹਨੂੰ ਆਪ ਕਿਸੇ ਗੱਲ ਦੀ ਕੋਈ ਤਮਾ ਨਹੀਂ। ਬਹੁਤ ਸਾਰੇ ਜੀਵ ਐਸੇ ਨਾਸ਼ੁਕਰੇ, ਉਹਦਾ ਸ਼ੁਕਰੀਆ ਵੀ ਨਹੀਂ ਕਰਦੇ, ਉਹਨੂੰ ਯਾਦ ਵੀ ਨਹੀਂ ਕਰਦੇ, ਤਾਂ ਵੀ ਉਹ ਬਖਸ਼ਿਸ਼ਾਂ ਦਾ ਉਹਦਾ ਦਰ ਖੁੱਲ੍ਹਾ ਹੀ ਰਹਿੰਦਾ ਹੈ। ਇਹ ਉਹਦੀ ਵੱਡਾ ਵਡਿਆਈ ਹੈ, ਇਹ ਵੱਡਾ ਦਾਤਾ ਹੈ, ਤਿਲ ਨਾ ਤਮਾਏ। ਕੇਤੇ ਮੰਗੇ ਜੋਧ ਅਪਾਰ। ਉਹਦੇ ਕੋਲੋਂ ਸਾਰਾ ਸੰਸਾਰ ਉਹਦੇ ਸਾਹਮਣੇ ਮੰਗਤਿਆਂ ਸਮਾਨ ਹੈ। ਕੇਤੇ ਮੰਗੇ, ਕਿੰਨੇ ਹੀ ਮੰਗ ਰਹੇ ਨੇ, ਕਿਹੜੇ ਬੜੇ ਬੜੇ ਯੋਧੇ ਅਪਾਰ, ਜਿਨ੍ਹਾਂ ਦੀ ਜੋਧਪੁਣਾ, ਜਿਨ੍ਹਾਂ ਦੀ ਸ਼ਕਤੀ ਬਲ, ਅਪਾਰ ਬਲ ਵਾਲੇ ਨੇ ਜਿਹੜੇ, ਉਹ ਵੀ ਪ੍ਰਭੂ ਤੇਰੇ, ਵੱਡੇ ਤੋਂ ਬੜਾ ਵੀ ਕੋਈ ਬਲਵਾਨ ਸੰਸਾਰ ਤੇ ਹੋਇਆ ਹੈ, ਪਰ ਉਹ ਵੀ ਪ੍ਰਭੂ ਦੇ ਅਧੀਨ ਹੈ ਔਰ ਉਹਦੇ ਹੁਕਮ ਵਿੱਚ ਹੈ। ਉਹ ਵੀ ਉਸੇ ਦੀ ਦਿੱਤੀ ਜੀਵਨੀ ਜਿਹੜੀ ਹੈ, ਉਹ ਜੀਵ ਰਿਹਾ ਹੈ ਔਰ ਉਹੀ ਕਾਰ ਕਰ ਰਿਹਾ ਜੋ ਉਹ ਕਰਵਾ ਰਿਹਾ ਹੈ, ਉਹ ਵੀ ਉਸੇ ਤੋਂ ਮੰਗਦਾ ਹੈ।
ਕੇਤਿਆ ਗਣਤ ਨਹੀਂ ਵੀਚਾਰ। ਕੇਤਿਆ, ਕੇਤਿਆ ਮਾਅਨੇ ਹੋਰ ਕਿੰਨੇ ਨੇ। ਇਸ ਕੇਤਿਆ ਦੇ ਕੰਨੇ ਤੇ ਬਿੰਦੀ ਨਹੀਂ ਲਗਾਉਣੀ, ਇਸ ਨੂੰ ਕੇਤਿਆ ਹੀ ਪੜ੍ਹਿਆ ਜਾਏ। ਕੇਤਿਆ ਭਾਵ ਹੋਰ ਕਿੰਨੇ ਨੇ। ਗਣਤ ਨਹੀਂ ਵੀਚਾਰ, ਗਿਣਤੀ ਕਰਕੇ ਕੋਈ ਵਿਚਾਰ ਨਹੀਂ ਕੀਤੀ ਜਾ ਸਕਦੀ, ਕੋਈ ਗਿਣਤੀ ਨਹੀਂ ਹੋ ਸਕਦੀ। ਹੋਰ ਬੜੇ ਨੇ ਸੰਸਾਰ ਦੇ ਜੀਵ ਜੰਤ ਜਿਹੜੇ ਤੇਰੇ ਪਾਸੋਂ ਮੰਗਦੇ ਨੇ, ਤੂੰ ਹੀ ਇੱਕੋ ਦਾਤਾ ਹੈ। ਕੇਤੇ ਖਪ ਤੁਟੇ ਵੇਕਾਰ। ਤੇ ਕਿੰਨੇ ਹੀ ਇਤਨੇ ਵੀ ਐਸੇ ਵੀ ਨੇ ਜਿਹੜੇ ਇਹ ਖਾ ਖਾ ਕੇ ਪ੍ਰਭੂ ਦੀ ਦਿੱਤੀਆਂ ਦਾਤਾਂ ਦੇ ਸਵਾਦਾਂ ਵਿੱਚ ਪੈ ਕੇ ਖਪ ਜਾਂਦੇ ਨੇ, ਉਹ ਟੁੱਟ ਪੁੱਟ ਜਾਂਦੇ ਨੇ, ਆਪਣਾ ਜੀਵਨ ਖੁਆਰ ਕਰ ਲੈਂਦੇ ਨੇ। ਖਾ ਖਾ ਕੇ ਹੀ ਕਈ ਆਪਣਾ ਆਪ ਖਤਮ ਕਰ ਰਹੇ ਨੇ। ਰੱਬ ਦੀਆਂ ਦਾਤਾਂ ਦਾ ਸਹੀ ਯੋਗ ਪ੍ਰਯੋਗ ਜਿਹੜਾ ਹੈ, ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ। ਔਰ ਖਪ ਤੁਟੇ ਵੇਕਾਰ, ਉਹ ਵਿਕਾਰ ਬਣਾ ਲੈਂਦੇ ਨੇ ਆਪਣਾ ਰੱਬ ਦੀਆਂ ਦਾਤਾਂ ਨੂੰ ਖਾਣਾ, ਪੀਣਾ, ਭੋਗਣਾ। ਕੇਤੇ ਲੈ ਲੈ ਮੁਕਰ ਪਾਹੇ। ਤੇ ਕਿਤਨੇ ਹੀ ਦੁਨੀਆ ਪਰ ਐਸੇ ਨੇ ਜਿਹੜੇ ਪ੍ਰਭੂ ਪਾਸੋਂ ਲੈਂਦੇ ਤੇ ਹਨ, ਉਹਦੀਆਂ ਬਖਸ਼ੀਆਂ ਦਾਤਾਂ ਵਰਤਦੇ ਹਨ, ਪਰ ਉਹਦਾ ਸ਼ੁਕਰੀਆ ਨਹੀਂ ਕਰਦੇ, ਮਾਨੋ ਮੁਕਰ ਪਏ ਨੇ। ਉਹਨਾਂ ਨੂੰ ਉਹਨਾਂ ਦੇ ਪਾ ਦਾ ਉਹ ਪ੍ਰਭੂ ਕੀ ਦੇ ਰਿਹਾ ਹੈ। ਉਹ ਇਹ ਸੋਚਦੇ ਨੇ ਕਿ ਮੇਰੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਹੈ, ਮੇਰੀ ਆਪਣੀ ਮਿਹਨਤ ਹੈ, ਮੈਂ ਆਪਣੀ ਮਿਹਨਤ ਨਾਲ ਸਭ ਕੁਝ ਕਰ ਰਿਹਾ, ਹੋਰ ਕੌਣ ਕਰ ਰਿਹਾ ਮੇਰੇ ਵਾਸਤੇ? ਤੋ ਕਿਸੇ ਉਸ ਸ਼ਕਤੀ ਨੂੰ ਉਹ ਯਾਦ ਨਹੀਂ ਕਰਦੇ ਜਿਸ ਨੇ ਉਹਨਾਂ ਨੂੰ ਪੈਦਾ ਕੀਤਾ ਹੈ, ਜਿਹੜਾ ਸਾਰੀਆਂ ਦਾਤਾਂ, ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੋ ਖਾਂਦੇ ਤੇ ਪਏ ਨੇ, ਲੇਕਿਨ ਉਹਦਾ ਸ਼ੁਕਰੀਆ ਵੀ ਨਹੀਂ ਕਰਦੇ। ਤੋ ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹਿ। ਬਸ ਉਹਨਾਂ ਲਈ ਇਹ ਵੀ ਕਿਹਾ ਕਿ ਐਸੇ ਬੰਦੇ ਮੂਰਖ ਨੇ, ਬਸ ਖਾਈ ਖਾਈ ਜਾਂਦੇ ਨੇ, ਰੱਬ ਦੀਆਂ ਦਿੱਤੀਆਂ ਦਾਤਾਂ ਵਰਤੀ ਤਾਂ ਜਾਂਦੇ ਨੇ, ਪਰ ਉਸ ਪਰਮਾਤਮਾ ਦੇ ਬਾਰੇ ਉਹਨਾਂ ਦੇ ਮਨ ਵਿੱਚ ਕੋਈ ਧਿਆਨ ਵਿਚਾਰ ਨਹੀਂ ਹੁੰਦਾ। ਕੇਤਿਆਂ ਦੂਖ ਭੂਖ ਸਦ ਮਾਰ। ਦੂਜੇ ਪਾਸੇ ਬਹੁਤ ਸਾਰੇ ਜੀਵ ਐਸੇ ਵੀ ਨੇ ਜਿਨ੍ਹਾਂ ਨੂੰ ਕਈਆਂ ਦਾਤਾਂ, ਉਹਨਾਂ ਨੂੰ ਦਾਤਾਂ ਨਸੀਬ ਨਹੀਂ ਹੁੰਦੀਆਂ, ਉਹਦੇ ਕਾਰਨ ਉਹ ਦੁੱਖ ਭੁੱਖ ਦੀ ਮਾਰ ਸਹਿੰਦੇ ਨੇ। ਕਈ ਵਾਰ ਬੰਦੇ ਨੂੰ ਇਹਨਾਂ ਚੀਜ਼ਾਂ ਦੀ ਕਮੀ ਮਹਿਸੂਸ ਹੁੰਦੀ ਹੈ ਜਾਂ ਕਈਆਂ ਚੀਜ਼ਾਂ ਹੁੰਦੀਆਂ ਵੀ ਬੰਦਾ ਉਹਨਾਂ ਦਾ ਪ੍ਰਯੋਗ ਨਹੀਂ ਕਰ ਸਕਦਾ, ਇਸਤੇਮਾਲ ਨਹੀਂ ਕਰ ਸਕਦਾ। ਬੰਦਾ ਬਿਮਾਰ ਹੈ, ਪਦਾਰਥ ਖਾਣ ਦੇ ਘਰ ਪਏ ਨੇ ਪਰ ਉਹ ਛਕ ਨਹੀਂ ਸਕਦਾ। ਤੋ ਇਹ ਪ੍ਰਭੂ ਵੱਲੋਂ ਜਦੋਂ ਕੁਵੱਲੀ ਨਜ਼ਰ ਹੁੰਦੀ ਹੈ ਕਿਸੇ ਬੰਦੇ ਦੇ ਆਪਣੇ ਉਹਨਾਂ ਕਰਮਾਂ ਅਨੁਸਾਰ, ਤਾਂ ਫਿਰ ਕੇਤਿਆਂ ਦੂਖ ਭੂਖ ਸਦ ਮਾਰ, ਸਦਾ ਮਾਰ ਹੀ ਪੈਂਦੀ ਹੈ ਦੁੱਖਾਂ ਭੁੱਖਾਂ ਦੀ। ਪਰ ਇਹ ਵੀ ਦਾਤ ਤੇਰੀ ਦਾਤਾਰ। ਪ੍ਰਭੂ, ਇਸ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਤੂੰ ਸਜ਼ਾ ਦੇ ਰਿਹਾ ਹੈ, ਬਲਕਿ ਇਹ ਵੀ ਦਾਤ ਤੇਰੀ ਦਾਤਾਰ, ਪ੍ਰਭੂ, ਇਹ ਵੀ ਤੇਰੀ ਤਰਫੋਂ ਇੱਕ ਦਾਤ ਹੀ ਹੈ। ਇਹ ਦਾਤਾਰ, ਇਹ ਦਾਤੇ ਦੇਣ ਵਾਲਿਆ, ਇਹ ਤੇਰੀ ਇੱਕ ਦਾਤ ਹੀ ਹੈ। ਕਿਉਂਕਿ ਉਹ ਦੁੱਖ ਭੁੱਖ ਮਾਰ ਦੇ ਵਿੱਚ ਹੀ ਬੰਦੇ ਨੂੰ ਸਮਝ ਆਉਂਦੀ ਹੈ ਕਿ ਕਿੰਨਾ ਗਲਤੀਆਂ ਕਰਕੇ ਮੈਂ ਇਹ ਦੁੱਖ ਭੋਗ ਰਿਹਾ ਹਾਂ, ਕਿੰਨਾ ਗਲਤੀਆਂ ਕਰਕੇ ਮੈਨੂੰ ਇਹ ਮਾਰ ਸਹਿਣੀ ਪੈ ਰਹੀ ਹੈ। ਕਈ ਦਫਾ ਦੇਖੋ ਨਾ, ਪ੍ਰਭੂ ਨੇ ਪਦਾਰਥ ਦਿੱਤੇ ਨੇ ਖਾਣ ਵਾਸਤੇ, ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ, ਪਰ ਅਸੀਂ ਸਵਾਦ ਦੇ ਚਸਕੇ ਦੇ ਮਾਰੇ ਕਈ ਦਫਾ ਇੰਨਾ ਖਾ ਜਾਂਦੇ ਹਾਂ ਕਿ ਆਪ ਹੀ ਆਪਣੇ ਆਪ ਨੂੰ ਬਿਮਾਰ ਕਰ ਲੈਂਦੇ ਹਾਂ। ਫਿਰ ਉਹ ਜਿਹੜਾ ਉਸ ਦੇ ਕਾਰਨ ਦੁੱਖ ਝੱਲਣਾ ਪੈਂਦਾ ਹੈ, ਉਹ ਦੁੱਖ ਇਸੇ ਵਾਸਤੇ ਹੁੰਦਾ ਹੈ, ਬਸ ਅਸੀਂ ਸਮਝ ਜਾਈਏ, ਅੱਗੋਂ ਲਈ ਇਹ ਗਲਤੀ ਨਾ ਕਰੀਏ। ਤੇ ਦੁੱਖ ਭੁੱਖ ਜਿਹੜੀ ਮਾਰ ਪੈਂਦੀ ਹੈ, ਵੀ ਰੱਬ ਦੀ ਇੱਕ ਦਾਤ ਹੀ ਹੁੰਦੀ ਹੈ ਬੰਦੇ ਨੂੰ ਮੁੜ ਕੇ ਰਾਹ ਰਾਸਤੇ ਲਿਆਉਣ ਵਾਸਤੇ, ਇਨਸਾਨ ਦੀ ਸੋਚ ਸਮਝ ਨੂੰ ਫਿਰ ਗਿਆਨ ਵਾਲੇ ਪਾਸੇ, ਚੰਗੇ ਪਾਸੇ ਲਿਆਉਣ ਵਾਸਤੇ ਹੀ, ਇਹ ਇਨਸਾਨ ਦੇ ਸੁਧਾਰ ਵਾਸਤੇ ਹੀ ਇਹ ਦੁੱਖ ਭੁੱਖ ਵੀ ਉਸ ਨੂੰ ਪੈਂਦੇ ਨੇ।
ਇਸ ਤਰ੍ਹਾਂ ਅਗਰ ਕਿਸੇ ਦੇ ਉੱਤੇ ਕਿਸੇ ਬੁਰੇ ਕਰਮ ਦਾ ਕੋਈ ਅਸਰ ਹੀ ਨਾ ਹੋਵੇ, ਫਿਰ ਤਾਂ ਬੁਰਾਈ ਵੱਧਦੀ ਜਾਵੇਗੀ, ਫਿਰ ਬੁਰਾਈ ਕਿਵੇਂ ਘਟੇਗੀ? ਤੋ ਜਦੋਂ ਬੰਦਾ ਗਲਤ ਕਰਦਾ ਹੈ, ਕੋਈ ਕੁਦਰਤੀ ਨਿਯਮ ਨੂੰ ਉਲੰਘਣਾ ਕਰਦਾ ਹੈ, ਉਹਦੇ ਵਾਸਤੇ ਫਿਰ ਉਹਨੂੰ ਦੁੱਖ ਭੁੱਖ ਮਾਰ ਸਹਿਣੀ ਪੈਂਦੀ ਹੈ। ਉਹ ਇਸ ਵਾਸਤੇ ਹੁੰਦੀ ਹੈ ਕਿ ਉਹ ਰਜ਼ਾ ਦੇ ਵਿੱਚ ਤੁਰੇ, ਰਜ਼ਾ ਤੋਂ ਬਾਹਰ ਨਾ ਜਾਏ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨ ਸਕੈ ਕੋਏ। ਬੰਦਾ ਇਹਨਾਂ ਵਿਕਾਰਾਂ ਵਿੱਚ, ਹਉਮੈ ਦੇ ਬੰਧਨਾਂ ਵਿੱਚ, ਦੂਜੇ ਭਾਵ ਵਿੱਚ ਜਿਹੜਾ ਬੱਧਾ ਹੋਇਆ, ਇਹ ਬੰਦ, ਇਹ ਬੰਦੀ ਹੋਣਾ ਤੇ ਖਲਾਸੀ ਹੋਣੀ, ਇਹ ਰੱਬ ਦੇ ਭਾਣੇ ਵਿੱਚ ਹੈ। ਰੱਬ ਦੇ ਭਾਣੇ ਅਨੁਸਾਰ ਤੁਰਾਂਗੇ ਤੇ ਖਲਾਸੀ ਹੈ। ਰੱਬ ਦੇ ਭਾਣੇ ਤੋਂ ਵਿਛੜ ਕੇ, ਰੱਬੀ ਭਾਣੇ ਨੂੰ ਨਜ਼ਰਅੰਦਾਜ਼ ਕਰਕੇ, ਉਹਦੀ ਪਰਵਾਹ ਨਾ ਕਰਕੇ ਤੁਰਾਂਗੇ ਤੇ ਅਸੀਂ ਬੰਦੀ ਬਣ ਜਾਵਾਂਗੇ, ਅਸੀਂ ਇਹਨਾਂ ਵਿਕਾਰਾਂ ਦੇ ਕੈਦੀ ਹੋ ਜਾਵਾਂਗੇ। ਪੰਜ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮੁੱਖ ਪੰਜ ਵਿਕਾਰ, ਇਹ ਤੇ ਹਰ ਵੇਲੇ ਸਾਨੂੰ ਆਪਣੀਆਂ ਸੰਗਲਾਂ ਵਿੱਚ ਜਕੜਨ ਲਈ ਤਿਆਰ ਨੇ। ਹੁਣ ਅਸਾਂ ਬੰਦੀ ਬਣਨਾ ਕਿ ਖਲਾਸ ਹੋਣਾ ਹੈ, ਮੁਕਤ ਜ਼ਿੰਦਗੀ ਜਿਉਣੀ ਹੈ ਕਿ ਬੰਦੀਆਂ ਵਾਲੀ ਜੀਣੀ ਹੈ, ਇਹ ਭਾਣੇ ਅਨੁਸਾਰ, ਰੱਬ ਦੇ ਭਾਣੇ ਅਨੁਸਾਰ। ਭਾਣਾ ਮੰਨੈ ਸੋ ਜਿਨ ਜਾਏ, ਉਹ ਜਿੱਤ ਕੇ ਜਾਂਦਾ ਹੈ। ਹੋਰ ਆਖ ਨ ਸਕੈ ਕੋਈ, ਹੋਰ ਕੋਈ ਇਲਾਜ ਨਹੀਂ, ਹੋਰ ਕੋਈ ਤਰੀਕਾ ਨਹੀਂ, ਹੋਰ ਕੋਈ ਵਿਧੀ ਨਹੀਂ, ਕੋਈ ਜੁਗਤੀ ਨਹੀਂ, ਜਿਸ ਦੇ ਰਾਹੀਂ ਬੰਦਾ ਆਪਣਾ ਜੀਵਨ ਸਫਲ ਕਰ ਸਕੇ, ਇੱਥੇ ਵੀ ਜੀਵਨ ਮੁਕਤ ਹੋਵੇ ਤੇ ਅੱਗੇ ਵੀ ਜਾ ਕੇ ਪ੍ਰਭੂ ਦੇ ਚਰਨਾਂ ਵਿੱਚ ਵਾਸਾ ਪਾ ਕੇ ਹਮੇਸ਼ਾ ਵਾਸਤੇ ਜਨਮ ਮਰਨ ਦੇ ਗੇੜ ਤੋਂ ਮੁਕਤੀ ਪ੍ਰਾਪਤ ਕਰ ਲਵੇ। ਇਹਦਾ ਹੋਰ ਕੋਈ ਸਾਧਨ ਨਹੀਂ ਹੈ। ਹੋਰ ਆਖ ਨ ਸਕੈ ਕੋਈ, ਕੋਈ ਆਖ ਨਹੀਂ ਸਕਦਾ ਕੋਈ ਹੋਰ ਮਾਰਗ। ਜੇ ਕੋ ਖਾਇਕ ਆਖਣ ਪਾਏ, ਖਾਇਕ ਮਾਅਨੇ ਮੂਰਖ। ਅਗਰ ਕੋਈ ਮੂਰਖ ਬੰਦਾ ਆਖਣ ਪਿੱਛੇ ਲੱਗ ਜਾਏ ਕਿ ਜੀ ਮੈਂ ਜੁਗਤੀ ਦੱਸਦਾ ਜੀ, ਮੈਂ ਤਰੀਕਾ ਦੱਸਦਾ ਜੀ, ਹੋਰ ਹੀ ਕੋਈ ਤਰੀਕਾ ਹੈ, ਰੱਬੀ ਭਾਣੇ, ਰੱਬੀ ਹੁਕਮ ਤੋਂ ਬਾਹਰ ਰਿਹਾ। ਮੈਂ ਇਸੇ ਨੂੰ ਕਹਿੰਦਾ, ਰੱਬੀ ਭਾਣੇ, ਰੱਬੀ ਰਜ਼ਾ ਹੁਕਮ ਵਿੱਚ ਤੁਰਨਾ ਹੀ ਧਰਮ ਹੈ। ਅਸੀਂ ਜਿਹੜੇ ਧਰਮ ਬਣਾਈ ਬੈਠੇ ਹਾਂ ਨਾ ਵੱਖ-ਵੱਖ, ਇਹ ਫਿਰਕੇ ਨੇ, ਪੰਥ ਨੇ। ਹਿੰਦੂ, ਮੁਸਲਮਾਨ, ਸਿੱਖ, ਈਸਾਈ, ਆਪ ਸਭ ਫਿਰਕੇ ਨੇ, ਪੰਥ ਨੇ। ਖਾਲਸਾ ਵੀ ਇੱਕ ਪੰਥ ਹੈ, ਸਿੱਖ ਵੀ ਇੱਕ ਪੰਥ ਹੈ। ਸਾਡੀ ਰਹਿਤ ਮਰਿਆਦਾ ਵਿੱਚ ਵੀ ਸਿੱਖ ਪੰਥ ਦੀ ਵਿਆਖਿਆ ਦਿੱਤੀ ਗਈ, ਪੰਥ ਕੀ ਹੁੰਦਾ ਹੈ, ਫਿਰ ਸਿੱਖ ਕੌਣ ਹੁੰਦਾ ਹੈ, ਉਹਦੀ ਵਿਆਖਿਆ ਦਿੱਤੀ ਗਈ। ਭਾਵ ਜਿਹੜਾ ਸਿੱਖ ਧਰਮ ਅਨੁਸਾਰ ਤੁਰਦਾ ਹੈ, ਜੋ ਧਰਮ ਅਨੁਸਾਰ ਤੁਰਦਾ ਉਹ ਸਿੱਖ ਹੈ, ਉਹ ਗੁਰੂ ਕਾ ਸੇਵਕ ਹੈ, ਜਨ ਹੈ, ਭਗਤ ਹੈ। ਤੋ ਇਸ ਵਾਸਤੇ ਇਹ ਜਿਹੜਾ ਰਜ਼ਾ ਵਿੱਚ ਤੁਰੇਗਾ, ਉਹੀ ਗੁਰੂ ਕਾ ਸੱਚਾ ਸਿੱਖ ਹੈ, ਸੇਵਕ ਹੈ, ਭਗਤ ਹੈ, ਬ੍ਰਹਮ ਗਿਆਨੀ ਹੈ, ਸਭ ਕੁਝ ਹੈ। ਤੋ ਰੱਬ ਦੀ ਰਜ਼ਾ ਵਿੱਚ ਤੁਰਨਾ ਹੀ ਇੱਕੋ ਇੱਕ ਤਰੀਕਾ ਹੈ, ਹੋਰ ਆਖ ਨਾ ਸਕੇ ਕੋਈ, ਹੋਰ ਕੋਈ ਤਰੀਕਾ ਕੋਈ ਦੱਸ ਨਹੀਂ ਸਕਦਾ। ਜੇ ਕੋ ਖਾਇਕ ਆਖਣ ਪਾਏ, ਜੇ ਕੋਈ ਮੂਰਖ ਆਖਣ ਦੀ ਯਤਨ ਕਰੇ, ਉਹ ਜਾਣੈ ਜੇਤੀ ਮੂੰਹ ਖਾਏ। ਉਹ ਫਿਰ ਮੂੰਹ ਤੇ ਕਿੰਨੀ ਮਾਰ ਖਾਏਗਾ, ਕਿੰਨੀਆਂ ਉਸ ਨੂੰ ਜੁੱਤੀਆਂ ਸਹਿਣੀਆਂ ਪੈਣਗੀਆਂ, ਇਹ ਉਹ ਹੀ ਜਾਣਦਾ ਹੈ ਕਿ ਉਹ ਆਖਰ ਆਪਣੀ ਬਣਾਈ ਜੁਗਤੀ ਨਾਲ ਫੇਲ ਹੋ ਜਾਂਦਾ ਹੈ ਔਰ ਉਸ ਨੂੰ ਮਾਰ ਹੀ ਪੈਂਦੀ ਹੈ ਫਿਰ ਦੁੱਖ ਭੁੱਖ ਦੀ। ਆਪੇ ਜਾਣੈ ਆਪੇ ਦੇ, ਉਹ ਪਰਮਾਤਮਾ ਆਪੇ ਸਾਰੀਆਂ ਜੁਗਤੀਆਂ ਜਾਣਦਾ ਹੈ, ਜੀਵਨ ਸਫਲ ਕਰਨ ਦੇ ਮਾਰਗ ਸਾਰੇ ਉਹ ਹੀ ਜਾਣਦਾ ਹੈ ਤੇ ਜਿਸ ਨੂੰ ਉਹ ਬਖਸ਼ਿਸ਼ ਕਰਨਾ ਚਾਹੁੰਦਾ, ਉਸ ਨੂੰ ਉਹ ਦਿੰਦਾ ਹੈ।
ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਅਗਲੀ ਪੰਕਤੀ ਆ ਜਾਏਗੀ। ਤੋ ਉਹ ਆਪੇ ਹੀ ਜਾਣਦਾ ਹੈ ਸਾਰੀ ਖੇਡ ਨੂੰ, ਕਿਸ ਨੂੰ ਕੀ ਬਖਸ਼ਿਸ਼ ਕਰਨੀ ਹੈ, ਕਿਹੜੇ ਤੇ ਕਿਹੜੀ ਨਜ਼ਰ ਕਰਮ ਹੋਣੀ ਹੈ, ਇਹ ਉਹ ਚੰਗੀ ਤਰ੍ਹਾਂ ਜਾਣਦਾ ਹੈ। ਉਹ ਜਾਣੈ ਜੇਤੀਉ ਮੁਖ ਆਏ, ਆਪੇ ਜਾਣੈ ਆਪੇ ਦੇ। ਉਹ ਆਪੇ ਜਾਣਦਾ ਹੈ ਤੇ ਆਪੇ ਦਾਤਾਂ ਵੀ ਦਿੰਦਾ ਹੈ। ਆਖੇ ਸੇ ਭਿ ਕੇਈ ਕੇ। ਕਈ ਇਹ ਵੀ ਆਖਦੇ ਹਨ ਕਿ ਉਹ ਪਰਮਾਤਮਾ ਜੋ ਹੈ, ਉਹ ਹੀ ਸਭ ਕੁਝ ਕਰਨ ਦੇ ਸਮਰੱਥ ਹੈ। ਉਸੇ ਦੇ ਨਾਮ ਵਿੱਚ ਜੁੜਨਾ, ਉਸੇ ਦੇ ਸਿਮਰਨ ਵਿੱਚ ਜੁੜਨਾ, ਉਸੇ ਦਾ ਧਰਮ ਅਪਣਾਉਣਾ ਹੀ ਇੱਕੋ ਇੱਕ ਮਾਰਗ ਹੈ, ਹੋਰ ਕੋਈ ਮਾਰਗ ਨਹੀਂ। ਔਰ ਉਹ ਆਪੇ ਸਭ ਕੁਝ ਜਾਣਦਾ, ਆਪੇ ਦਿੰਦਾ ਹੈ। ਬਹੁਤ ਸਾਰੇ ਇਹ ਵੀ ਗੱਲ ਆਖਦੇ ਹਨ, ਇਸ ਗੱਲ ਤੇ ਉਹਨਾਂ ਦਾ ਵਿਸ਼ਵਾਸ ਹੈ, ਆਖੇ ਸੇ ਭਿ ਕੇਈ ਕੇ। ਐਸਾ ਵੀ ਬਹੁਤ ਸਾਰੇ ਆਖਦੇ ਹਨ ਕਿ ਨਹੀਂ ਜੀ, ਪ੍ਰਭੂ ਹੀ ਕਰਨ ਕਾਰਨ ਹੈ, ਉਹ ਬਖਸ਼ਿਸ਼ਾਂ ਕਰਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ। ਰੱਬ ਤੇ ਬਹੁਤ ਸਾਰੀਆਂ ਦਾਤਾਂ ਦਿੰਦਾ ਹੈ ਸੰਸਾਰ ਤੇ, ਅਮੀਰੀਆਂ, ਰਾਜ ਪਾਠ, ਸਰੀਰਕ ਸਿਹਤਾਂ, ਬਲ ਸ਼ਕਤੀਆਂ, ਬਹੁਤ ਕੋਈ ਕਿਸੇ ਨੂੰ ਕਰਾਮਾਤਾਂ ਵੀ ਦੇ ਦੇਵੇ, ਤੇ ਇਹ ਵੀ ਕੋਈ ਵੱਡੀ ਵੱਡੀ ਭਾਰੀ ਬਾਦਸ਼ਾਹੀ ਨਹੀਂ, ਬੜੀ ਵੱਡੀ ਗੱਲ ਨਹੀਂ ਹੈ। ਬੜੀ ਵੱਡੀ ਗੱਲ ਇਹ ਹੈ ਕਿ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਆਪਣੀ ਸਿਫਤ ਸਾਲਾਹ ਬਖਸ਼ ਦੇਵੇ। ਆਪਣੇ ਗੁਣਾਂ ਦੀ ਵਡਿਆਈ ਕਰਨ ਦੀ ਕਿਸੇ ਨੂੰ ਅਗਰ ਇਹ ਸੁਭਾਅ ਬਣ ਜਾਵੇ ਕਿ ਉਹ ਪ੍ਰਭੂ ਦੇ ਗੁਣਾਂ ਦੀ ਕਦਰ ਕਰਨਾ ਸ਼ੁਰੂ ਹੋ ਜਾਏ, ਪਰ ਸਹਿਜੇ ਸਹਿਜੇ ਉਹਨਾਂ ਗੁਣਾਂ ਦਾ ਉਹ ਆਪ ਮਾਲਕ ਬਣ ਜਾਂਦਾ ਹੈ। ਸਾਡੇ ਗੁਰੂ ਪਾਤਸ਼ਾਹ ਬਾਣੀਕਾਰ, ਜਿਨ੍ਹਾਂ ਦੀ ਬਾਣੀਆਂ ਗੁਰੂ ਗ੍ਰੰਥ ਸਾਹਿਬ ਜੀ ਦਰਜ ਨੇ, ਦੇਖੋ ਕਿਤਨੇ ਉੱਚੇ ਸੁੱਚੇ ਜੀਵਨਾਂ ਵਾਲੇ ਸਨ। ਇਹਨਾਂ ਦੇ ਜੀਵਨ 'ਚ ਇੱਕ ਵੀ ਕੋਈ ਉਕਾਈ ਨਜ਼ਰ ਨਹੀਂ ਆਉਂਦੀ ਵੀ ਕਦੇ ਕਿਸੇ ਵਿਕਾਰ ਦੇ ਢਹੇ ਚੜ੍ਹ ਕੇ ਉਹ ਆਪਣੇ ਮਾਰਗ ਤੋਂ ਥਿੜਕ ਗਏ ਹੋਣ, ਰੱਬੀ ਭਾਣੇ ਤੋਂ ਬਾਹਰ ਹੋ ਗਏ ਹੋਣ, ਐਸੀ ਇੱਕ ਇੱਕ ਦ੍ਰਿਸ਼ਟਾਂਤ ਵੀ ਨਹੀਂ ਮਿਲਦਾ। ਕਿਉਂਕਿ ਉਹ ਰੱਬੀ ਸਿਫਤ ਸਾਲਾਹ ਕਰ ਕਰਕੇ, ਰੱਬੀ ਸਿਫਤ ਸਾਲਾਹ ਉਹਨਾਂ ਦੇ ਅੰਦਰ ਆ ਵਸੀ, ਰੱਬੀ ਗੁਣ ਉਹਨਾਂ ਦੇ ਅੰਦਰ ਆ ਵਸੇ, ਉਹ ਇਨਸਾਨ ਹੁੰਦੇ ਵੀ ਪ੍ਰਭੂ ਦਾ ਰੂਪ ਹੋ ਗਏ, ਰੱਬੀ ਰੂਪ ਹੋ ਗਏ। ਤੇ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਜਿਸ ਨੂੰ ਪ੍ਰਮਾਤਮਾ ਸਿਫਤ ਸਾਲਾਹ ਬਖਸ਼ ਦੇਵੇ, ਉਹ ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਮਾਨੋ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਉਹ ਸ਼ਹਿਨਸ਼ਾਹ ਹੈ, ਅਸਲੀ ਧਨਵਾਨ ਹੈ, ਅਸਲੀ ਗਿਆਨਵਾਨ ਹੈ, ਅਸਲੀ ਉਹਦੇ ਵਿੱਚ ਅਮੀਰੀ ਹੈ, ਕਿਉਂਕਿ ਉਹਦੇ ਪੱਲੇ ਸਿਫਤ ਸਾਲਾਹ ਦਾ ਆਤਮਿਕ ਉੱਚਾ ਧਨ ਹੈ। ਤੋ ਬਸ ਅਸੀਂ ਗੁਰਬਾਣੀ ਤੋਂ ਇਹ ਸਿੱਖਣਾ ਹੈ ਕਿ ਕਿਸ ਤਰ੍ਹਾਂ ਅਸੀਂ ਬਾਣੀ ਕਿਉਂ ਪੜ੍ਹਨੀ ਹੈ, ਕੀਰਤਨ ਕਿਉਂ ਕਰਨੇ ਨੇ, ਪਾਠ ਕਿਉਂ ਕਰਨੇ ਨੇ, ਸਤਸੰਗਤ ਕਿਉਂ ਕਰਨੀ ਹੈ। ਇਹਦੇ ਪਿੱਛੇ ਬਸ ਇੱਕੋ ਹੀ ਮਨੋਰਥ ਹੈ ਕਿ ਕਿਸੇ ਤਰ੍ਹਾਂ ਪ੍ਰਭੂ ਨਾਲ ਲਿਵ ਲੱਗ ਜਾਏ, ਪ੍ਰਭੂ ਦੇ ਗੁਣਾਂ ਦੀ ਕਦਰ ਪੈ ਜਾਏ ਸਾਨੂੰ, ਸਾਨੂੰ ਆਪਣੀ ਤੇ ਪ੍ਰਭੂ ਦੀ ਜੋ ਸਾਡੀ ਸਾਂਝ ਹੈ, ਸਾਡਾ ਜੋ ਆਪਸੀ ਰਿਸ਼ਤਾ ਹੈ, ਇਹ ਸਮਝ ਆ ਜਾਏ। ਤੇ ਉਸ ਰਿਸ਼ਤੇ ਤੋਂ ਵਿਛੜ ਕੇ ਜੋ ਅਸੀਂ ਦੁੱਖ ਭੋਗ ਰਹੇ ਹਾਂ, ਜੋ ਔਗਣ ਸਹੇੜ ਰਹੇ ਹਾਂ, ਉਹ ਗੁਣਾ ਗਵਾਈ ਗੰਠੜੀ ਔਗਣ ਚੱਲੀ ਬਣ ਵਾਲੀ ਜਿਹੜੀ ਪੰਡ ਇਕੱਠੀ ਕਰ ਰਹੇ ਹਾਂ, ਉਹ ਪੰਡ ਨੂੰ ਸਿਰ ਤੋਂ ਲਾਹ ਮਾਰੀਏ ਔਗਣਾਂ ਦੀ, ਤੇ ਰੱਬੀ ਸਿਫਤ ਸਾਲਾਹ ਕਰਦੇ ਰੱਬੀ ਗੁਣਾਂ ਦੇ ਮਾਲਕ ਬਣ ਜਾਈਏ। ਇਹ ਕਿਰਪਾ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।